ਕੁਝ ਦਿਨ ਪਹਿਲਾਂ ਭਾਜਪਾ ਦੇ ਵੱਡੇ ਆਗੂ ਮਨਜਿੰਦਰ ਸਿੰਘ ਸਿਰਸਾ ਨੇ ਇਹ ਗੱਲ ਕਹੀ ਕਿ ਜਿਹੜਾ ਦਿੱਲੀ ਦੇ ਵਿੱਚ ਰਕਾਬਗੰਜ ਗੁਰਦੁਆਰਾ ਹੈਗਾ, ਇੱਥੇ ਪਹਿਲਾਂ ਮਸਜਿਦ ਹੁੰਦੀ ਸੀਗੀ, ਫਿਰ ਮਸਜਿਦ ਤੋਂ ਜਿਹੜਾ ਇਹਨੂੰ ਢਾਹ ਕੇ ਗੁਰਦੁਆਰਾ ਸਾਹਿਬ ਬਣਾ ਦਿੱਤਾ ਗਿਆ। ਉਹਨਾਂ ਨੇ ਇਹ ਗੱਲ ਭਾਜਪਾ ਦੇ ਵੱਡੇ ਲੀਡਰਸ ਨੂੰ ਖੁਸ਼ ਕਰਨ ਲਈ ਕਹੀ ਜਾਂ ਉਹਨਾਂ ਨੂੰ ਇਤਿਹਾਸ ਦੇ ਬਾਰੇ ਪੂਰੀ ਜਾਣਕਾਰੀ ਨਹੀਂ ਹੈਗੀ, ਇਹ ਤਾਂ ਉਹੀ ਬਿਹਤਰ ਜਾਣਦੇ ਆ। ਹਾਲਾਂਕਿ ਜਿਸ ਕਿਤਾਬ ਦਾ ਇਹ ਹਵਾਲਾ ਦਿੰਦੇ ਆ, ਸਿੱਖ ਬੁੱਧੀਜੀਵੀ ਜਿਹੜੇ ਆ ਉਸ ਕਿਤਾਬ ਨੂੰ ਤਸਦੀਕ ਨਹੀਂ ਕਰਦੇ। ਜਿਸ ਕਿਤਾਬ ਦੇ ਵਿੱਚ ਇਹ ਗੱਲ ਲਿਖੀ ਗਈ ਹੈ, ਉਸ ਕਿਤਾਬ ਨੂੰ ਸਿੱਖ ਬੁੱਧੀਜੀਵੀ ਜਿਹੜੇ ਆ ਉਹ ਤਸਦੀਕ ਬਿਲਕੁਲ ਨਹੀਂ ਕਰਦੇ ਵੀ ਇਦਾਂ ਦਾ ਕੁਝ ਹੋਇਆ ਸੀਗਾ। ਹਾਲੇ ਇਹ ਜਿਹੜਾ ਮਾਮਲਾ ਗਰਮਾਇਆ ਹੋਇਆ ਸੀਗਾ ਤਾਂ ਇੱਕ ਗੱਲ ਹੋਰ ਸਾਹਮਣੇ ਆ ਗਈ। ਮਹਾਰਾਸ਼ਟਰ ਦੇ ਵਿੱਚ ਏਕਨਾਥ ਸ਼ਿੰਦੇ ਦੀ ਜਿਹੜੀ ਭਾਜਪਾ ਸਰਕਾਰ ਹੈਗੀ ਹੈ, ਉਹ ਤਖਤ ਸ਼੍ਰੀ ਹਜ਼ੂਰ ਸਾਹਿਬ ਦੀ ਜਿਹੜੀ ਕਮੇਟੀ ਹੈ ਉਹਦੇ ਵਿੱਚ ਵੱਡਾ ਫੇਰਬਦਲ ਕਰਨ ਜਾ ਰਹੀ ਹੈ। ਇਹਦੇ ਲਈ ਉਹਨਾਂ ਨੇ ਜਿਹੜਾ ਇੱਕ ਬਿੱਲ ਵੀ ਬਣਾ ਦਿੱਤਾ। ਦਰਅਸਲ ਨੰਦੇੜ ਗੁਰਦੁਆਰਾ ਐਕਟ ਉੱਨੀ ਸੌ ਛਪੰਜਾ ਦੇ ਮੁਤਾਬਕ ਕਮੇਟੀ ਦੇ ਵਿੱਚ ਤਿੰਨ ਮੈਂਬਰ ਜਿਹੜੇ ਆ ਉਹ VOTING ਰਾਹੀਂ ਆਉਂਦੇ ਆ। ਇੱਕ ਮੈਂਬਰ ਜਿਹੜਾ ਉਹ ਹੈਦਰਾਬਾਦ ਤੋਂ ਆਉਂਦਾ, ਇੱਕ ਮੈਂਬਰ ਸਿਕੰਦਰਾਬਾਦ ਤੋਂ ਆਉਂਦਾ, ਇੱਕ ਮੈਂਬਰ ਜਿਹੜਾ ਉਹ ਮੱਧ ਪ੍ਰਦੇਸ਼ ਤੋਂ ਆਉਂਦਾ, ਚਾਰ ਮੈਂਬਰ ਐਸਜੀਪੀਸੀ ਭੇਜਦੀ ਹੈ, ਦੋ ਮੈਂਬਰ ਪਾਰਲੀਮੈਂਟ ਜਿਹੜੇ ਸਿੱਖ ਮੈਂਬਰ ਪਾਰਲੀਮੈਂਟ ਆ ਉਹ ਹੁੰਦੇ ਆ, ਇੱਕ ਮੈਂਬਰ ਹੁੰਦਾ ਚੀਫ ਖਾਲਸਾ ਦੀਵਾਨ ਦਾ ਔਰ ਚਾਰ ਮੈਂਬਰ ਹੁੰਦੇ ਆ ਹਜ਼ੂਰੀ ਖਾਲਸਾ ਦੀਵਾਨ ਦੇ। ਇਹ ਤੋਂ ਬਾਅਦ ਜਿਹੜਾ ਫਿਰ ਜਦੋਂ ਮੈਂਬਰਸ ਇਕੱਠੇ ਹੋ ਜਾਂਦੇ ਆ, ਫਿਰ ਇਹ ਤੋਂ ਬਾਅਦ ਜਿਹੜੇ ਮੈਂਬਰਸ ਆ ਇਹ ਇੱਕ ਬੰਦੇ ਨੂੰ ਪ੍ਰਧਾਨ ਚੁਣ ਲੈਂਦੇ ਆ। ਪਰ ਹੁਣ ਏਕਨਾਥ ਸ਼ਿੰਦੇ ਦੀ ਜਿਹੜੀ ਸ਼ਿਵ ਸੈਨਾ ਭਾਜਪਾ ਗੱਠਜੋੜ ਸਰਕਾਰ ਹੈ, ਇਹ ਕਹਿੰਦੇ ਆ ਜੀ ਵੀ ਸੱਤ ਮੈਂਬਰ ਜਿਹੜੇ ਸਰਕਾਰ ਦਿੰਦੀ ਸੀਗੀ, ਜਿਹੜੇ ਸੱਤ ਮੈਂਬਰ ਗਵਰਨਮੈਂਟ ਦਿੰਦੀ ਸੀਗੀ, ਉਹਦੀ ਗਿਣਤੀ ਵਧਾ ਕੇ ਤੁਸੀਂ ਬਾਰਾਂ ਕਰ ਦਿਓ। ਐਸਜੀਪੀਸੀ ਜਿਹੜੇ ਚਾਰ ਮੈਂਬਰ ਦਿੰਦੀ ਸੀਗੀ ਉਹਦੇ ਮੈਂਬਰ ਕਰ ਦਿਓ ਤੁਸੀਂ ਦੋ, ਯਾਨੀ ਕਿ ਦੋ ਮੈਂਬਰ ਘਟਾ ਦਿਓ। ਚੀਫ ਖਾਲਸਾ ਦੀਵਾਨ ਤੋਂ ਮੈਂਬਰ ਲੈਣਾ ਹੀ ਕੋਈ ਨਹੀਂ ਔਰ ਨਾ ਹੀ ਮੈਂਬਰ ਅਸੀਂ ਲੈਣਾ ਹੈਗਾ ਹਜ਼ੂਰੀ ਖਾਲਸਾ ਦੀਵਾਨ ਤੋਂ। ਔਰ ਜਿਹੜੇ ਸਿੱਖ ਮੈਂਬਰ ਪਾਰਲੀਮੈਂਟ ਜਿਹੜੇ ਇਸ ਕਮੇਟੀ ਦੇ ਮੈਂਬਰ ਬਣਦੇ ਸੀਗੇ, ਯਾਨੀ ਕਿ ਸਾਂਸਦ, ਜਿਹੜੇ ਸਿੱਖ ਸਾਂਸਦ ਇਸ ਕਮੇਟੀ ਦੇ ਮੈਂਬਰ ਬਣਦੇ ਸੀਗੇ, ਉਹਨਾਂ ਦੀ ਵੀ ਕੋਈ ਲੋੜ ਨਹੀਂ। ਔਰ ਆਪਣੇ ਸਤਾਰਾਂ ਮੈਂਬਰ ਪੂਰੇ ਕਰ ਲਓ, ਬਾਅਦ ਚੋਂ ਉਹਦਾ ਪ੍ਰਧਾਨ ਜਿਹੜਾ ਉਹਨਾਂ ਚੋਂ ਇੱਕ ਪ੍ਰਧਾਨ ਚੁਣ ਲਓ। ਇਸ ਖਬਰ ਤੋਂ ਬਾਅਦ ਜਦੋਂ ਇਹ ਗੱਲ ਸਾਹਮਣੇ ਆਈ ਤਾਂ ਸਿੱਖ ਸੰਗਤਾਂ ਦੇ ਵਿੱਚ ਰੋਸ ਵੀ ਪਾਇਆ ਗਿਆ। ਹਾਲਾਂਕਿ ਐਸਜੀਪੀਸੀ ਨੇ ਇਸ ਮਾਮਲੇ ਦਾ ਸਖਤ ਨੋਟਿਸ ਵੀ ਲਿਆ। ਉਹਨਾਂ ਨੇ ਮੰਗ ਕੀਤੀ ਹੈ ਏਕਨਾਥ ਸ਼ਿੰਦੇ ਹੋਣਾ ਨੂੰ, ਜਿਹੜੇ ਮੁੱਖ ਮੰਤਰੀ ਨੇ ਇਸ ਵੇਲੇ ਮਹਾਰਾਸ਼ਟਰ ਦੇ, ਵੀ ਸਾਨੂੰ ਮਿਲਣ ਦਾ ਸਮਾਂ ਦਿੱਤਾ ਜਾਵੇ। ਇਹ ਐਡੀ ਵੱਡੀ ਤਬਦੀਲੀ ਜਿਹੜੀ ਹੈ ਅਚਾਨਕ ਕਿਉਂ ਕੀਤੀ ਜਾ ਰਹੀ ਹੈ? ਹੁਣ ਜਿਹੜੇ ਸਿੱਖ ਬੁੱਧੀਜੀਵੀ ਇਸ ਮੁੱਦੇ ਦੇ ਉੱਤੇ ਬੋਲਦੇ ਆ, ਜਿਨ੍ਹਾਂ ਨਾਲ ਮੇਰੀ ਗੱਲ ਵੀ ਹੋਈ, ਉਹਨਾਂ ਨੂੰ ਮੈਂ ਜਦੋਂ ਇਹ ਗੱਲ ਸਾਰੀ ਪੁੱਛੀ ਤਾਂ ਉਹ ਕਹਿੰਦੇ ਵੀ ਲੈ ਦੇ ਕੇ ਮਸਲਾ ਇਹ ਹੈ ਕਿ ਗੋਲਕ ਬਹੁਤ ਵੱਡੀ ਹੈ। ਹੁਣ ਗੋਲਕ ਦੇ ਉੱਤੇ ਕਬਜ਼ਾ ਕਰਨਾ ਜਾਂ ਸਿੱਖਾਂ ਦੀਆਂ ਭਾਵਨਾਵਾਂ ਦੇ ਉੱਤੇ ਕਬਜ਼ਾ ਕਰਨਾ, ਉਹਨਾਂ ਨੂੰ ਆਪਣੇ ਢੰਗ ਨਾਲ ਚਲਾਉਣ ਦੀ ਕੋਸ਼ਿਸ਼ ਕਰਨੀ, ਕਿਉਂਕਿ ਅਗਰ ਕਮੇਟੀ ਦੇ ਵਿੱਚ ਜਿਹੜੇ ਮੈਂਬਰਸ ਆ ਉਹ ਵੱਧ ਤੋਂ ਵੱਧ ਜਿਹੜੇ ਮੈਂਬਰ ਹੈਗੇ ਆ, ਜਿਹੜੇ ਬਹੁਤ ਜ਼ਿਆਦਾ ਮੈਂਬਰਸ ਹੋਣਗੇ ਉਹ ਗਵਰਨਮੈਂਟ ਦੇ ਹੋਣਗੇ, ਤਾਂ ਓਬਵੀਅਸ ਜਿਹੀ ਗੱਲ ਹੈ, ਸੁਭਾਵਿਕ ਜਿਹੀ ਗੱਲ ਹੈ, ਉਹ ਉਹੀ ਗੱਲਾਂ ਕਰਨਗੇ, ਉਹੀ ਨੀਤੀਆਂ ਜਿਹੜੀਆਂ ਲਾਗੂ ਕਰਵਾਉਣਗੇ ਜਿਹੜੀ ਸਰਕਾਰ ਚਾਹੁੰਦੀ ਹੋਵੇਗੀ।
ਕਿਉਂਕਿ ਜਿੱਦਾਂ ਇਹ ਬਿਆਨ ਮਨਜਿੰਦਰ ਸਿੰਘ ਸਿਰਸਾ ਹੁਣਾਂ ਨੇ ਵੀ ਦਿੱਤਾ ਵੀ ਜਿਹੜਾ ਦਿੱਲੀ ਦੇ ਵਿੱਚ ਰਕਾਬਗੰਜ ਗੁਰਦੁਆਰਾ ਸਾਹਿਬ ਹੈਗਾ, ਇਹ ਤੇ ਪਹਿਲਾਂ ਮਸਜਿਦ ਹੁੰਦੀ ਸੀ, ਔਰ ਇੱਕ ਕਿਤਾਬ ਦਾ ਹਵਾਲਾ ਦੇ ਰਿਹਾ, ਰਾਈਟਰ ਦਾ ਕਿਸੇ ਨੂੰ ਨਹੀਂ ਪਤਾ ਕਿ ਉਸ ਨੂੰ ਲਿਖਣ ਵਾਲਾ ਕੌਣ ਹੈ, ਕੌਣ ਨਹੀਂ ਹੈ। ਹਾਲਾਂਕਿ ਰਾਈਟਰ ਦਾ ਨਾਮ ਜ਼ਰੂਰ ਮੌਜੂਦ ਹੈ, ਸ਼ਮਸ਼ੇਰ ਝਬਾਲੀਆ ਕਰਕੇ ਕੁਝ ਇਦਾਂ ਉਹਨਾਂ ਦਾ ਨਾਮ ਹੈ ਜਿਸ ਕਿਤਾਬ ਦਾ ਉਹ ਹਵਾਲਾ ਦਿੰਦੇ ਆ। ਪਰ ਹਜੇ ਉਹ ਗੱਲ, ਤੁਸੀਂ ਇਹ ਸਾਰੀਆਂ ਚੀਜ਼ਾਂ ਦੇਖੋ, ਇਹਨਾਂ ਦੀ ਟਾਈਮਿੰਗ ਕਿੰਨੀ ਹੈ ਕਿ ਉਧਰ ਮਨਜਿੰਦਰ ਸਿਰਸਾ ਇਹ ਗੱਲ ਕਹਿੰਦੇ ਆ, ਉਸ ਤੋਂ ਬਾਅਦ ਆ ਬਿੱਲ ਪੇਸ਼ ਹੋ ਜਾਂਦਾ ਕਿ ਜੀ ਮਹਾਰਾਸ਼ਟਰ ਦੇ ਵਿੱਚ ਜਿਹੜਾ ਤਖਤ ਹਜ਼ੂਰ ਸਾਹਿਬ ਆ ਉਹਦੀ ਕਮੇਟੀ ਦੇ ਵਿੱਚ ਵੱਡਾ ਫੇਰਬਦਲ ਕਰੋ ਔਰ ਸਰਕਾਰੀ ਮੈਂਬਰਸ ਜਿਹੜੇ ਆ ਉਹਨਾਂ ਦੀ ਗਿਣਤੀ ਜਿਹੜੀ ਆ ਉਹ ਜ਼ਿਆਦਾ ਕਰ ਦਿਓ। ਇਹ ਤੋਂ ਪਹਿਲਾਂ ਐਸਜੀਪੀਸੀ ਉਹਨੂੰ ਚਲਾਉਂਦੀ ਸੀਗੀ, ਮੈਂਬਰਸ ਜਿਹੜੇ ਆ ਉਹ VOTING ਰਾਹੀਂ ਆਉਂਦੇ ਸੀਗੇ, ਹਰ ਨੁਮਾਇੰਦਗੀ ਦੇ ਵਿੱਚੋਂ ਹਰ ਖਿੱਤੇ ਦੇ ਵਿੱਚੋਂ ਜਿਹੜੇ ਆ ਮੈਂਬਰਸ ਭੇਜੇ ਜਾਂਦੇ ਸੀਗੇ। ਪਰ ਹੁਣ ਇਹ ਸਭ ਦੇ ਪਿੱਛੇ ਭਾਜਪਾ ਦੀ ਮਨਸ਼ਾ ਕਹੀਏ ਜਾਂ ਸਰਕਾਰ ਦੀ ਮਨਸ਼ਾ ਕਹੀਏ ਜਾਂ ਇਹ ਪੂਰੀ ਜਿਹੜਾ ਇਨਫਰਾਸਟ੍ਰਕਚਰ ਹੈ, ਇਹ ਤੰਤਰ ਹੈ, ਇਹਦੀ ਮਨਸ਼ਾ ਕਹੀਏ, ਕੀ ਮਨਸ਼ਾ ਵੀ ਉਹਦੇ ਉੱਤੇ ਕਬਜ਼ਾ ਕਿਉਂ ਕੀਤਾ ਜਾਣਾ ਚਾਹੀਦਾ? ਹਾਲੇ ਤਾਂ ਜਿਹੜੇ ਸਿੱਖ ਬੁੱਧੀਜੀਵੀ ਆ ਉਹ ਐਸਜੀਪੀਸੀ ਨੂੰ ਇਹੀ ਕਹਿੰਦੇ ਆ ਵੀ ਐਸਜੀਪੀਸੀ ਦੇ ਉੱਤੇ ਬਾਦਲ ਪਰਿਵਾਰ ਦਾ ਕਬਜ਼ਾ, ਐਸਜੀਪੀਸੀ ਇੱਕ ਫ੍ਰੀ ਫਰੀਡਮ ਨਹੀਂ ਹੈਗੀ, ਐਸਜੀਪੀਸੀ ਦੇ ਵਿੱਚ ਵੀ ਕੋਈ ਆਜ਼ਾਦੀ ਨਹੀਂ ਹੈਗੀ। ਔਰ ਦੂਜੇ ਪਾਸੇ ਜਿੱਥੇ ਐਸਜੀਪੀਸੀ ਜਿਹੜੀ ਸਿੱਖਾਂ ਦੀ ਜਿਹੜੀ ਆ ਇਹ ਸਿਰਮੌਰ ਜਿਹੜੀ ਸੰਸਥਾ ਹੈਗੀ ਆ ਉਹਦੇ ਉੱਤੇ ਸਵਾਲ ਖੜੇ ਹੁੰਦੇ ਆ, ਤਾਂ ਉਸ ਤੋਂ ਬਾਅਦ ਹੁਣ ਜਿਹੜਾ ਤਖਤ ਸ਼੍ਰੀ ਹਜ਼ੂਰ ਸਾਹਿਬ ਆ ਉਹਦੇ ਉੱਤੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਗਰ ਇਹ ਕਾਮਯਾਬ ਹੋ ਜਾਂਦੇ ਆ ਤੇ ਫਿਰ ਇਦਾਂ ਦਾ ਤਖਤ ਸ਼੍ਰੀ ਪਟਨਾ ਸਾਹਿਬ ਵੀ ਹੈਗਾ, ਫਿਰ ਉੱਤੇ ਵੀ ਕਬਜ਼ਾ ਹੋਏਗਾ, ਉਹ ਵੀ ਪੰਜਾਬ ਤੋਂ ਬਾਹਰ ਆ, ਭਾਜਪਾ ਉੱਥੇ ਵੀ ਕਬਜ਼ਾ ਕਰਨਾ ਚਾਹੇਗੀ। ਇਹਦੇ ਪਿੱਛੇ ਮਨਸ਼ਾ ਕੀ ਹੈ ਇਹਦੇ ਬਾਰੇ ਕਿਸੇ ਨੂੰ ਨਹੀਂ ਪਤਾ, ਪਰ ਹਾਂ ਐਸਜੀਪੀਸੀ ਨੇ ਇਹਦਾ ਕਰੜਾ ਨੋਟਿਸ ਜ਼ਰੂਰ ਲਿਆ, ਉਹਨਾਂ ਮੰਗ ਵੀ ਕੀਤੀ ਹੈ ਵੀ ਸਾਨੂੰ ਮਿਲੋ, ਸਾਨੂੰ ਦੱਸੋ ਤਾਂ ਸਹੀ ਵੀ ਇਹ ਜਿਹੜੀ ਤਬਦੀਲੀ ਆ ਐਡੇ ਵੱਦਰ ਐਡੇ ਵੱਡੇ ਪੱਧਰ ਤੇ ਤੁਸੀਂ ਲਿਆਉਣ ਲੱਗੇ ਹੋ, ਇਹਦੇ ਪਿੱਛੇ ਦਾ ਕਾਰਨ ਕੀ ਹੈ। ਖੈਰ ਇਹਦੇ ਪਿੱਛੇ ਸਾਰੀ ਆਈਡੀਓਲੋਜੀ ਜਿਹੜੀ ਆ ਉਹ ਸਮਝਣ ਦੀ ਲੋੜ ਹੈ, ਸੁਚੇਤ ਹੋਣ ਦੀ ਲੋੜ ਹੈ। ਜਿਹੜੇ ਸਿੱਖ ਆ ਉਹਨਾਂ ਨੂੰ ਇਹਦਾ ਵਿਰੋਧ ਵੀ ਜਤਾਉਣਾ ਚਾਹੀਦਾ ਵੀ ਸਿੱਖਾਂ ਦੀ ਇੰਡੀਪੈਂਡੈਂਟ ਬਾਡੀ ਰਹਿਣ ਦਿਓ, ਇਹ ਸਿੱਖ ਜਿਹੜੇ ਆ ਇਹ ਆਪੇ ਆਪਣੀ ਜਿਹੜੀ ਕਮੇਟੀ ਆ ਇਹ ਚਲਾਉਣ ਦੇ ਵਿੱਚ ਸਕਸ਼ਮ ਆ। ਇਹ ਤੋਂ ਪਹਿਲਾਂ ਵੀ ਇਹ ਚੱਲਦੀਆਂ ਆ ਰਹੀਆਂ ਸੀ, ਸਰਕਾਰ ਨੂੰ ਆਪਣਾ ਜਿਹੜਾ ਦਖਲ ਆ ਉਹ ਜ਼ਰੂਰ ਘਟਾਉਣਾ ਚਾਹੀਦਾ।
Subscribe to One India channel and never miss an update.